ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਹੋ ਗਿਆ ਸ਼ੁਰੂ ਜੀ। ਤੇ ਪਾਣੀ ਦਾ ਜਿਹੜਾ ਲੈਵਲ ਆ, ਜਿਹੜਾ ਡਾਊਨ ਹੋਣਾ ਸ਼ੁਰੂ ਹੋ ਗਿਆ ਵਾ। ਵਾਹਿਗੁਰੂ ਦੀ ਮਿਹਰ ਨਾਲ ਕਿਰਪਾ ਹੋ ਗਈ ਬਾਬੇ ਨਾਨਕ ਦੀ। ਤੇ ਹੁਣ ਜਿਹੜੇ ਆਪਣੇ ਤੋੜ ਆ ਬੰਨ੍ਹਣੇ ਸ਼ੁਰੂ ਕਰਾਂਗੇ। ਅੱਜ ਆਪਣੇ ਕੋਲੇ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ ਪਹੁੰਚ ਰਹੇ ਆ। ਉਹ ਅੱਜ ਜਾਣਗੇ ਆਪਣੇ ਜਿਹੜਾ ਆਪਣੇ ਤੋੜ ਹੈ ਆਲੀ ਕਲਾਂ ਤੇ ਆਲੀ ਖੁਰਦ ਦੇ ਵਿਚਕਾਰ, ਤੇ ਅੱਜ ਉੱਥੋਂ ਨਾ ਉਹ ਜਾਇਜ਼ਾ ਲੈਣਗੇ ਤੇ ਬਾਕੀ ਆਪਾਂ ਨੂੰ ਵੇਖ ਕੇ ਦੱਸਣਗੇ। ਤੋੜ ਆਪਾਂ ਸ਼- ਇੱਕ ਦਿਨ ਸ਼ੁਰੂ ਕਰਨਾ ਵਾ। ਅੱਜ ਮਹਾਂਪੁਰਸ਼ ਪਹੁੰਚ ਰਹੇ ਆ ਤੇ ਫਿਰ ਆਪਾਂ ਤੁਹਾਨੂੰ ਮਹਾਂਪੁਰਸ਼ਾਂ ਨਾਲ ਮਿਲਾਉਣੇ ਆ। ਥੋੜ੍ਹੇ ਚਿਰ ਤੱਕ ਬਾਬਾ ਜੀ ਪਹੁੰਚ ਰਹੇ ਆ। ਬਾਕੀ ਜਦੋਂ ਬਾਬਾ ਜੀ ਆਉਣਗੇ ਤੇ ਆਪਾਂ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਾਉਣੇ ਆ।
ਵਾਹਿਗੁਰੂ ਜੀ। ਬਾਬਾ ਜੀ ਪਹੁੰਚ ਚੁੱਕੇ ਆਲੀ ਖੁਰਦ। ਹੁਣ ਅਸੀਂ ਚੱਲੇ ਜਿੱਥੋਂ ਜਿੱਥੇ ਜਿੱਥੇ ਤੋੜ ਟੁੱਟੇ ਆ।
ਕੁਰਸੀਆਂ ਪੇਟੀ ਹੋਰ ਲਿਆਓ, ਪੇਟੀ ਹੋਰ ਲਿਆਓ, ਪਾਣੀ ਆ ਗਿਆ।
ਚੱਲ ਬਥੇਰਾ ਇੰਨਾ ਹੀ।
ਘਰੇ ਲੈ ਜਾਂਦੇ ਆ ਕੀ ਤਾਂ।
ਬਾਈ ਬਾਬਾ ਜੀ, ਕੋਈ ਨਹੀਂ। ਵੇਖ, ਨਹਾਉਣਾ ਹੀ ਨਹੀਂ, ਇਸ਼ਨਾਨ ਕੋ ਕਰਨਾ ਹੈ। ਇਸ਼ਨਾਨ ਨਹੀਂ ਕਰਕੇ ਆਏ ਅੱਜ।
ਤੀਸਰਾ ਦਿਨ ਸੀ ਜੀ ਇਹਨਾਂ ਦੇ ਖੱਤੇ ਨੂੰ ਮਿੱਟੀ, ਉਹ ਕਹਿੰਦੇ ਜੀ ਅਸੀਂ ਪਾਉਣ ਨਹੀਂ ਦੇਣੀ। ਉਹ ਕਿਹਾ ਟਰੈਕਟਰ ਵਾਲਿਆਂ ਨੂੰ ਜੇ ਇੱਧਰ ਖੜੋ ਤੁਸੀਂ ਆਰਾਮ ਨਾਲ, ਅਸੀਂ ਚਲੋ ਹਟਣਾ ਨਹੀਂ। ਤੇ ਮਿੱਟੀ ਹੁਣ ਜਿਹਦੇ ਟੋਆ ਪਿਆ ਵਾ, ਉਹ ਕਿੱਥੋਂ ਅਹ ਮਿੱਟੀ ਕਿੱਥੋਂ ਲੈ ਕੇ ਆਊਗਾ?
ਵਾਹਿਗੁਰੂ। ਇਹ ਆਪਣਾ ਉਹ ਤੋੜ ਆਈ ਜੀ, ਆਲੀ ਖੁਰਦ ਤੇ ਆਲੀ ਕਲਾਂ ਵਾਲਾ ਤੋੜ ਆਈ। ਤੇ ਬਾਬਾ ਜੀ ਅੱਜ ਪਹੁੰਚ ਚੁੱਕੇ ਆ। ਬਾਬਾ ਜੀ ਨੇ ਅੱਜ ਅਰਦਾਸ ਬੇਨਤੀ ਕਰਤੀ ਆ ਵੀ ਹੁਣ ਤੋੜ ਆਪਾਂ ਸ਼ੁਰੂ ਕਰੀਏ। ਤੇ ਕੱਲ ਤੋਂ ਸੇਵਾ ਸ਼ੁਰੂ ਆ ਜੀ। ਤੇ ਆਓ ਵੀ ਬਾਬੇ। ਕੀ ਆ? ਛੇ ਦੀ ਲੱਤ।
ਕੇਕੜੇ ਦੀ ਭਰਾਵਾ, ਕੇਕੜੇ ਦੀ ਲੱਤ।
ਐਨੂੰ ਦੱਸ, ਐਨੂੰ ਦੱਸ ਆ ਕੀ ਆ ਇਹ? ਹਾਂ, ਆ ਆ ਸਿੰਘ ਨੇ ਕੇਕੜੇ ਦੀ ਲੱਤ ਲੱਭ ਕੇ ਲਿਆਇਆ ਵਾ। ਕੀ ਬਣਦਾ ਇਹਦਾ?
ਇਹ ਬੱਚਿਆਂ ਨੂੰ ਠੰਡ ਲੱਗੀ ਹੋਵੇ ਤੇ ਇਹਦੇ ਵਾਸਤੇ ਸੁਕਾ ਕੇ ਇਹਨੂੰ ਦਵਾਈ ਬਣਦੀ ਹੈ।
ਹਾਂ, ਹਾਂ, ਇਹ ਸਾਡੇ ਪਿੰਡ ਵੈਦ ਵੀ ਵੱਡੇ ਵੱਡੇ ਹੈਗੇ ਆ।
ਹੂੰ।
ਹਾਂ, ਕੇਕੜੇ ਦੀ ਲੱਤ ਇੱਕ ਵਾਰੀ ਫੇਰ ਵਿਖਾ ਦੇ। ਇਦਾਂ ਤਲੀ ਤੇ ਰੱਖ ਕੇ ਵਿਖਾਣਾ ਕੇਕੜੇ ਦੀ ਲੱਤ। ਇਹ ਆ ਕੇਕੜੇ ਦੀ ਲੱਤ,
ਇਹ ਮਸਾਂ ਹੀ ਜ਼ੋਰ ਨਾਲ ਲੱਭੀ ਆ।
ਬੜੇ ਜ਼ੋਰ ਨਾਲ ਲੱਭੀ। ਕੱਲ ਦੇ ਲੱਗੇ ਸਿੰਘ ਲੱਭਣ ਤੇ ਅੱਜ ਲੱਭੀ ਆ ਨਾ।
ਜੈਲ ਤੇਰੀ ਲੱਤ ਜਿੱਡੀ ਤੇ ਸਾਡਾ ਜਥੇਦਾਰ ਆ ਬੜਾ ਪੁਰਾਣਾ, ਅਗਲੇ ਸਾਨੂੰ ਪਕੌੜੇ ਖਵਾ ਖਵਾ ਮਾਰ ਦਿਆ।
ਹਾਂ
ਨਾ ਰਹਿਣਾ ਤੂੰ ਆਪ, ਆਪ ਹੀ ਵਿਚਾਰਾ ਮਰ ਗਿਆ ਤੇ ਨਾ ਰੱਬੀ ਬਹਿ ਗਿਆ।
ਇਹ
ਜਾਨ ਪਾਉਣ ਨਹੀਂ ਦਿੰਦਾ ਨਾ ਇਹ ਲੱਭਣੀ ਆਪਾਂ ਨੂੰ ਬੈਗ।
ਉਹ ਦੇਖਦੇ ਲੱਛਣ ਦੇਖਦੇ ਬਾਬਾ ਜੀ, ਕੋਈ ਮਹਾਂਪੁਰਸ਼ ਦਾ ਨਾਂ ਲੱਗਦਾ ਵੀ ਸ਼ਰਾਬ ਦੇ ਦਿੱਤਾ। ਮਹਾਂਪੁਰਸ਼ ਥੋੜਾ ਸ਼ਰਾਬ ਦਿੰਦੇ ਆ, ਮਹਾਂਪੁਰਸ਼ ਸ਼ਰਾਬ ਉਹ ਲੱਛਣ ਦੇਖਦੇ ਹੁੰਦੇ ਆ, ਲੱਛਣ ਦੇਖਦੇ ਹੁੰਦੇ ਵੀ ਤੇਰੇ ਉਹ ਆ, ਸਾਨੂੰ ਬੰਨ ਨਹੀਂ ਬੰਨਣ ਦਿਆ ਤੇ ਮੁੰਡਾ ਕਹਿੰਦਾ ਮੈਂ ਸਿੰਘ ਗ੍ਰੰਥੀ ਉਹਨੂੰ ਗਾਲਾਂ ਕੱਢੀ ਜਾਵੇ। ਐ ਮੈਂ ਮੈਂ ਤੇਰੀ ਲੱਤ ਭੰਨੂ ਲੈ, ਤੇ ਮੈਂ ਕਿਹਾ ਵੀ ਤੇਰੀ ਪਹਿਲਾਂ ਭੱਜਣੀ ਤੇ ਤੇਰੀ ਬਹਿ ਵੀ ਨਹੀਂ ਰਹਿਣੀ ਇਦਾਂ ਕਰਦਾ। ਉਹ ਰੱਬੀ ਬਹਿ ਦਾ ਮੈਨੂੰ ਤੇ ਲੈ ਕਰ ਲਾ।
ਵਾਹਿਗੁਰੂ। ਬਾਬਾ ਜੀ ਨੇ ਅੱਜ ਬੇਨਤੀ ਕਰਤੀ ਆ ਵੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਇੱਕ ਮਿੰਟ ਵੇਖੋ ਤਾਂ ਮਿੰਟ, ਚਲੋ।
ਆ ਆ ਲਾ ਆ ਲਓ ਪਾਣੀ ਰੱਖ ਲਓ ਜੀ, ਪਾਣੀ ਪੀਣਾ ਪੈਣਾ ਵੀ।
ਵਾਹਿਗੁਰੂ। ਐਨ ਆਈ ਵੀਰਾਂ ਨੂੰ ਤੇ ਹੋਰ ਸੰਸਥਾ ਜਿਹੜੇ ਵੀਰ ਸਾਡੇ ਇਹਨਾਂ ਨੇ ਸਾਨੂੰ ਕੰਟੈਕਟ ਨੰਬਰ ਦੇ ਗਿਆ ਸੀ ਮਿੱਟੀ ਵਾਸਤੇ, ਬੋਰੇ ਵਾਸਤੇ। ਹੁਣ ਆਪਾਂ ਆਲੀ ਕਲਾਂ ਤੇ ਆਲੀ ਖੁਰਦੁਆਰਾ ਬੰਨ ਬੰਨਣਾ ਸ਼ੁਰੂ ਕਰ ਦੇਣਾ ਸਵੇਰ ਤੋਂ। ਤੇ ਮੇਰੇ ਵੀਰ ਜਿਹੜੇ ਜਿਹੜੇ ਨੰਬਰ ਦੇ ਕੇ ਗਏ ਆ, ਅਸੀਂ ਗਰੁੱਪ ਵਿੱਚ ਵੀ ਮੈਸੇਜ ਅੱਜ ਸ਼ਾਮਾਂ ਨੂੰ ਪਾ ਦਾਂਗੇ ਸਾਰੇ ਨਗਰ ਵੱਲੋਂ। ਤੇ ਜਿਹੜੇ ਵੀਰ ਹੋਰ ਵੀ ਮਤਲਬ ਫੇਸਬੁੱਕ ਤੇ ਜਾਂ ਸਾਨੂੰ ਮੈਸੇਜ ਕਰਦੇ ਪਏ ਸੀ, ਦੱਸਿਓ। ਤੇ ਅੱਜ ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਆਲੀ ਕਲਾਂ ਤੇ ਆਲੀ ਖੁਰਦੁਆਰਾ ਬੰਨ ਬੰਨਣਾ ਸ਼ੁਰੂ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਆਉਂਦਾ ਸੀ ਮੰਗਦੇ ਨੇ ਆਹ ਪਿੰਡ ਨਾ, ਆ ਆ ਪਿੰਡ ਹੈਗੀ ਆਲੀ ਕਲਾ, ਆਲੀ ਕਲਾ ਆਟਾ ਉੱਥੇ ਹੋਊ ਸ਼ਾਇਦ
ਜਿਹੜੀ ਚੀਜ਼ ਇਹਨਾਂ ਕੋਲ ਹੈਗੀ ਹੈ, ਇਹਨਾਂ ਥੋੜਾ ਜਿਹਾ ਲੈ ਜਾਓ ਜੋ ਇੱਥੇ ਹੈ। ਆ ਉੱਥੋਂ ਵੀ ਪਤਾ ਕਰ ਲਓ, ਜਿੰਨੇ ਇਹਨਾਂ ਕੋਲ ਹੋਊਗਾ ਤਾਂ।
ਆਟਾ ਹੋਊਗਾ, ਬਿਸਕੁਟ ਬਿਸਕੁਟ ਵਗੈਰਾ ਇਹੋ ਜਿਹਾ ਸਮਾਨ ਹੈਗਾ।
ਨਹੀਂ ਨਹੀਂ, ਉਹਦੇ ਬਾਰੇ ਇੱਥੇ ਜੇ ਆਊਗਾ ਤਾਂ ਦੇ ਦੇਣਗੇ।
ਜੇ ਆਓ ਤਾਂ ਜ਼ਰੂਰ ਦੇ, ਪਰ ਅੱਜ ਨਾ ਅਸੀਂ ਪਤਾ ਗੱਲ ਕੀ ਆ, ਆਹ ਆਹ ਵੱਡਾ ਗੁਰਦੁਆਰਾ ਜਿਹੜਾ ਆਉਂਦਾ।
ਅੱਜ ਅਸੀਂ ਪਿੰਡ ਆਲੀ ਕਲਾਂ ਦੇ ਵਿੱਚ ਖੜੇ ਆਂ, ਆਲੀ ਖੁਰਦ, ਆਲੀ ਖੁਰਦ ਦੇ ਵਿੱਚ ਖੜੇ ਆਂ।
ਆਲੀ ਖੁਦ ਜੀ।
ਇਹ ਉਹ ਸੱਜਣ ਆ ਜਿਨ੍ਹਾਂ ਨੂੰ ਆਪਾਂ ਬੰਨ ਜਦੋਂ ਟੁੱਟਿਆ ਵਾ, ਰੱਬ ਨੂੰ ਵਾਸਤੇ ਪਾਉਂਦੇ ਹੋਏ ਇਹਨਾਂ ਨੂੰ ਦੇਖਿਆ। ਇਹ ਉਹਨਾਂ ਸੱਜਣਾਂ ਦੇ ਨਾਲ ਅਸੀਂ ਮੁਲਾਕਾਤ ਕਰਨ ਆਏ ਆ ਤੇ ਕੁਝ ਸੇਵਾ ਵੀ ਲੈ ਕੇ ਆਏ ਆ ਜਿਹੜੀਆਂ ਸੋਲਰ ਲਾਈਟਾਂ ਦੀ, ਉਹ ਵੀ ਅਸੀਂ ਕਰਾਂਗੇ। ਉਸ ਤੋਂ ਬਾਅਦ ਦੇ ਵਿੱਚ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਹੜੀ ਚੀਜ਼ ਦੀ ਇਹਨਾਂ ਨੂੰ ਲੋੜ ਆ, ਜਿਹੜੀ ਚੀਜ਼ ਦੀ ਡਿਮਾਂਡ ਕਰਨਗੇ ਉਹ ਆਪਾਂ ਇਹਨਾਂ ਨੂੰ ਤੱਕ ਪਹੁੰਚਦੀ ਕਰਾਂਗੇ। ਹਾਂਜੀ ਸਿੰਘ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਜਣੀ ਸ਼ਾਹਕੋਟ ਤੋਂ ਤੇ ਫਰੀਦਾਬਾਦ ਤੋਂ ਫਰੀਦਾਬਾਦ ਤੋਂ ਸਾਡੇ ਤੱਕ ਸਾਡੇ ਤੱਕ ਪਹੁੰਚੇ ਆ।
ਫਰੀਦਾਬਾਦ। ਹਾਂਜੀ।
ਤੇ ਇਹ ਵੀਰ ਹੁਣਾਂ ਸਾਡੇ ਨਾਲ ਕੱਲ ਕੰਟੈਕਟ, ਕੱਲ ਤੋਂ ਹੀ ਕੰਟੈਕਟ ਤੇ ਆ। ਤੇ ਅਸੀਂ ਇਹਨਾਂ ਨੇ ਇਹਨਾਂ ਨੂੰ ਕਿਹਾ ਵੀ ਮੌਕੇ ਤੇ ਆ ਕੇ ਤੁਸੀਂ ਮੌਕੇ ਦੇ ਹਾਲਾਤ ਵੇਖ ਕੇ ਜਿੱਦਾਂ ਤੁਹਾਨੂੰ ਸਹੀ ਲੱਗਾ ਤੇ ਕਰਿਓ। ਤੇ ਸਾਡੀ ਹੁਣ ਇਸ ਟਾਈਮ ਇਹ ਸਾਡੀ ਇੱਕ ਸਾਡੀ ਹੈਲਪ ਲਈ ਲੈ ਕੇ ਆਇਆ, ਸੋਲਰ ਪੈਨਲ ਲਾਈਟਾਂ ਲੈ ਕੇ ਆਇਆ, ਜੋ ਕਿ ਜਦੋਂ ਬੰਨ ਬੰਨਣਾ ਸੀ ਉਦੋਂ ਉੱਥੇ ਅੱਜ ਕੱਲ ਅੱਜ ਦੇ ਟਾਈਮ ਵੀ ਲਾਈਟ ਉੱਥੇ ਬਿਲਕੁਲ ਬੰਦ ਆ, ਤੇ ਸਵੇਰ ਨੂੰ ਅਸੀਂ ਬੰਨ ਬੰਨਣਾ ਹੁਣ ਸ਼ੁਰੂ ਕਰ ਦੇਣਾ ਵਾ ਤੇ ਉੱਥੇ ਸੋਲਰ ਲਾਈਟਾਂ ਮਤਲਬ ਅਸੀਂ ਯੂਜ਼ ਕਰਾਂਗੇ। ਤੇ ਸਾਡੀ ਹੁਣ ਹੱਥ ਜੋੜ ਕੇ ਬੇਨਤੀ ਆ ਵੀ ਰਾਸ਼ਨ ਭਾਜੀ ਬਹੁਤ ਪਹੁੰਚ ਗਿਆ ਵਾ ਤੇ ਰਾਸ਼ਨ ਬਹੁਤ ਪਹੁੰਚ ਗਿਆ ਵਾ। ਸਾਡੀ ਹੁਣ ਇਸ ਟਾਈਮ ਜਿਹੜੀ ਕੋਈ ਬੇਨਤੀ ਆ ਵੀ ਸਭ ਤੋਂ ਪਹਿਲਾਂ ਸਾਨੂੰ ਭਾਜੀ ਕੱਲ ਤੋਂ ਹੀ ਬੰਨ ਬੰਨਣਾ ਸ਼ੁਰੂ ਕਰ ਦੇਣਾ, ਸਭ ਤੋਂ ਜ਼ਿਆਦਾ ਜ਼ਰੂਰਤ ਆ ਸਾਨੂੰ ਡੀਜ਼ਲ ਦੀ, ਉਦੋਂ ਬਾਅਦ ਮਿੱਟੀ ਦੀ, ਉਦੋਂ ਬਾਅਦ ਜਿਹੜੇ ਆਪਾਂ ਵੀ ਜਾਲ ਬੰਨਣੇ ਜਿਹੜੇ ਲੋਹੇ ਦੀ ਇੱਕ ਤਾਰ ਆਉਂਦੀ ਬਾਰਾਂ ਨੰਬਰ ਦੀ, ਉਹ ਉਹਦੀ ਜ਼ਰੂਰਤ ਆ। ਫਿਰ ਸਾਨੂੰ ਖਾਲੀ ਤੋੜਿਆਂ ਦੀ। ਤੇ ਇਹਨਾਂ ਨੇ ਵੀਰ ਉਹਨਾਂ ਨਾਲ ਸਾਨੂੰ ਇਹ ਵੀ ਨਾਲ ਕਿਹਾ ਵਾ ਵੀ ਜਦੋਂ ਤੁਹਾਡੀ ਪੈਲੀ ਵੱਤਰ ਆ ਜੂਗੀ ਜਾਂ ਕਣਕ ਜਦੋਂ ਬੀਜਣੀ ਆ, ਨਾਲ ਅਸੀਂ ਤੁਹਾਨੂੰ ਖਾਦ ਤੇ ਨਾਲ ਤੁਹਾਨੂੰ ਅਸੀਂ ਬੀਜ ਦਵਾਂਗੇ। ਤੇ ਬਾਕੀ ਪ੍ਰਧਾਨ ਵੀਰ ਦਾ ਨੂੰ ਦੱਸੂਗਾ ਅੱਗੇ ਜਿੱਦਾਂ।
ਪਹਿਲਾਂ ਤਾਂ ਜਿਹੜੇ ਵੀਰ ਹਰਿਆਣੇ ਤੋਂ, ਫਰੀਦਾਬਾਦ ਤੋਂ ਆਏ ਆ ਤੇ ਸਾਡੇ ਲੋਕਲ ਏਰੀਆ ਸ਼ਾਹਕੋਟ ਤੋਂ, ਤੁਹਾਡਾ ਇੱਥੇ ਪਹੁੰਚਣ ਤੇ ਸਾਡਾ ਸਾਡੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ, ਜਿਹੜੇ ਤੁਸੀਂ ਸਾਡੇ ਇਸ ਦੁੱਖ ਦੀ ਘੜੀ 'ਚ ਸ਼ਰੀਕ ਹੋਏ ਆ। ਜਿਸ ਤਰ੍ਹਾਂ ਗੁਰਸੇਵਕ ਸਿੰਘ ਨੇ ਦੱਸਿਆ ਵੀ ਇਹ ਵੀਰ ਜੀ ਆਪਣੀ ਹੈਲਪ ਕਰਨਗੇ, ਚਲੋ ਗੁਰਸੇਵਕ ਸਿੰਘ ਨੇ ਸਾਰਾ ਦੱਸ ਹੀ ਦਿੱਤਾ। ਮੈਂ ਵੀਰ ਜੀ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਵਾਂ ਕਿ ਜਿਹੜੇ ਵੀਰ ਹੁਣ ਸਾਨੂੰ ਆ ਕੈਮਰੇ ਰਾਹੀਂ ਵੇਖ ਰਹੇ ਆ, ਜਿਹੜੇ ਵੀਰ ਪਿੱਛੋਂ ਇਹਨਾਂ ਨੂੰ ਹੈਲਪ ਕਰਨਗੇ, ਕਹਿਣ ਦਾ ਮਤਲਬ ਇਹ ਜੇ ਵੀਰ ਚਾਰ ਜਾਣੇ ਆਏ ਆ ਤੇ ਇਹਨਾਂ ਦੇ ਪਿੱਛੇ ਚਾਲੀ ਪੰਜਾਹ ਜਾਂ ਚਾਰ ਸੌ ਬੰਦਾ ਖੜਾ ਵਾ ਜਿਹਨੇ ਇਹਨਾਂ ਨੂੰ ਪਿੱਛੋਂ ਇਹਨਾਂ ਦਾ ਹੈਲਪ ਕਰਨੀ ਆ। ਅਸੀਂ ਉਹਨਾਂ ਵੀਰਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਇਹ ਵੀਰ ਬਿਲਕੁਲ ਟਿਕਾਣੇ ਆਏ ਆ। ਜਿੱਥੋਂ ਵੀਡੀਓ ਵਾਇਰਲ ਹੋਈ ਸੀ, ਮੈਂ ਪ੍ਰਧਾਨ ਸਿੰਘ ਜਦੋਂ ਇੱਕ ਵਾਰੀ ਜਜ਼ਬਾਤੀ ਹੋ ਕੇ ਮੇਰੇ ਮੂੰਹੋਂ ਉਹੀ ਬੋਲ ਨਿਕਲੇ ਸੀ, ਵਾਹਿਗੁਰੂ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ, ਕਿਉਂਕਿ ਉਹ ਕੋਈ ਕੁਦਰਤ ਦਾ ਭਾਣਾ ਹੀ ਇਦਾਂ ਦਾ ਸੀ। ਇਹ ਵੀਰ ਉਸ ਪਿੰਡ ਪਹੁੰਚੇ ਆ, ਆਲੀ ਖੁਰਦ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ, ਇਹਨਾਂ ਨੂੰ ਤੁਸੀਂ ਜਿਹੜੇ ਇੱਕ ਇੱਕ ਰੁਪਈਆ ਦਿੱਤਾ ਹੋਇਆ ਇਹਨਾਂ ਦਾ ਬਿਲਕੁਲ ਇੱਥੇ ਸੇਵਾ ਦੇ ਵਿੱਚ ਲੱਗਣਾ ਵਾ। ਸੋ ਇੰਨੀਆਂ ਕੀ ਅਸੀਂ ਬੇਨਤੀਆਂ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ।
ਗੁਰੂਦੇਵ ਜੀ ਦੀ ਵਸ਼ਿਸ਼ਟ ਨੇ ਪੈਸੇ ਭੇਜੇ, ਕਾਫੀ ਤੋਹਫਾ ਭੇਜਿਆ ਵਾ, ਜਿਹੜਾ ਕਿ ਪੈਸੇ ਦਿੱਤਾ ਜਾਊਗਾ।
ਰੋਕ ਲਓ ਇੱਕ ਵਾਰੀ, ਮੈਨੂੰ ਸਾਰੀ ਗੱਲ ਸਮਝਾਓ।
ਗੁਰੂ ਗੁਰੂਦੇਵ ਜੀ ਦੀ ਵਸ਼ਿਸ਼ਟ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਸ਼ੋਕ ਕੁਮਾਰ ਫਰੀਦਾਬਾਦ ਤੋਂ ਪੰਜਾਬੀ ਬ੍ਰਾਹਮਣ ਸਭਾ ਗੁਰੂਦੇਵ ਜੀ ਡੀ ਵਸ਼ਿਸ਼ਟ ਵੱਲੋਂ ਭੇਜੇ ਗਏ ਜਿੰਨੀ ਸਮੱਗਰੀ ਆ ਉਹ ਇਹਨਾਂ ਦਵਾਂਗੇ। ਜਿੰਨੀ ਮਦਦ ਵੱਧ ਤੋਂ ਵੱਧ ਹੋ ਸਕੂਗੀ ਇਹਨਾਂ ਨਾਲ ਖੜੇ ਹੋਗੇ। ਅਸੀਂ ਮਦਦ ਕਰਨ ਜੋਗੇ ਤਾਂ ਕੁਝ ਨਹੀਂ ਇਹਨਾਂ ਕਰ ਸਕਦੇ, ਮਤਲਬ ਕਿ ਮਦਦ ਉੱਪਰ ਵਾਲਾ ਕਰਦਾ। ਬਾਕੀ ਫੇਰ ਵੀ ਸਾਡੀ ਕੋਸ਼ਿਸ਼ ਹੋਊਗੀ ਕਿ ਜਿੰਨਾ ਇਹਨਾਂ ਦਾ ਸਾਥ ਦੇ ਸਕੀਏ। ਇਹਨਾਂ ਦੀ ਭਰਪਾਈ ਅਸੀਂ ਕਦੀ ਪੂਰੀ ਨਹੀਂ ਕਰ ਸਕਦੇ, ਬਾਕੀ ਇਹਨਾਂ ਸਾਥ ਜ਼ਰੂਰ ਦੇਵਾਂਗੇ। ਇਹਨਾਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਕੋਈ ਵੀ ਪੰਜਾਬ ਵਾਲੇ ਜਿੰਨੇ ਹੜ੍ਹ ਪੀੜਤ ਵੀਰ ਆ, ਉਹ ਇਹ ਆਪਣੇ ਆਪ ਨੂੰ ਇਕੱਲੇ ਨਾ ਸਮਝਣ, ਪੂਰਾ ਹਿੰਦੁਸਤਾਨ ਇਹਨਾਂ ਦੇ ਨਾਲ ਹੈ। ਪੰਜਾਬ ਧਰਤੀ ਇਦਾਂ ਦੀ ਆ ਗੁਰੂਦੇਵਾਂ ਦੀ ਕਿ ਜਿੱਥੇ ਕਿਸੇ ਚੀਜ਼ ਦੀ ਕਮੀ ਨਾ ਕਦੀ ਆਈ ਹੈ, ਨਾ ਕਦੀ ਆਊਗੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਬਿਜਲੀ ਨਾਲ ਚਾਰਜ ਕਰ ਲਓ, ਧੁੱਪ ਨਾਲ ਵੀ ਚਾਰਜ ਕਰ ਲਓ।
ਠੀਕ ਹੈ ਜੀ।
ਇਹ ਲਾਈਟ ਕਾਫੀ ਚੱਲਦੀਆਂ ਲਾਈਟਾਂ,
ਠੀਕ ਹੈ ਜੀ।
ਇੱਦਾਂ ਰੱਖੋਗੇ,
ਮਿਲ ਕੇ ਇਹ ਨਹੀਂ ਕਿ ਪੰਦਰਾਂ ਦਿਨੇ ਖਰਾਬ ਹੋ ਜਾਣੀ ਹੈ।
ਹੂੰ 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 ਹਾਂਜੀ।
ਧੁੱਪੇ ਰੱਖ ਦਿਓ, ਆਪ ਹੀ ਸੋਲਰ ਨੇ ਚਾਰਜ ਕਰ ਦੇਣਾ।
ਠੀਕ ਹੈ ਜੀ।
ਤੁਹਾਡਾ ਫੋਨ ਚਾਰਜ ਕਰਨ ਵਾਲਾ ਵਾ, ਇੱਥੇ ਤੁਹਾਡਾ ਫੋਨ ਚਾਰਜ ਹੋ ਜਾਣਾ।
ਠੀਕ ਹੈ ਜੀ।
ਤੇ ਜੇ ਤੁਸੀਂ ਇਹਨੂੰ ਲਾਈਟ ਤੇ ਚਾਰਜ ਕਰਨਾ ਵਾ, ਆ ਇਹਦੇ ਵਿੱਚ ਲੀਡ ਹੈਗੀ ਆ ਡੱਬੀ ਦੇ, ਠੀਕ ਆ, ਇਹਦੇ
ਹੂੰ ਹੂੰ ਇੱਥੇ ਲਾ। ਹੂੰ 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 ਠੀਕ ਹੈ ਜੀ। ਠੀਕ ਹੈ।
ਲੀਡ ਸੰਭਾਲ ਕੇ ਰੱਖਿਓ, ਲੀਡ ਸੰਭਾਲ ਕੇ ਰੱਖਿਓ।
ਵਿੱਚ ਲੀ ਇਹਦੇ ਵਿੱਚ ਲੀਡ ਲਾ ਕੇ ਸੀ ਸੀ ਕੇਬਲ ਹੀ ਆ,
ਚਲੋ ਦਿਓ ਜੀ ਜਿਹੜੀਆਂ ਦੇਣੀਆਂ।
ਠੀਕ ਹੈ।
ਮੋਬਾਈਲ ਚਾਰਜ ਦੇ ਨਾਲ ਹੀ ਚਾਰਜ ਕਰ ਸਕਦੇ ਇਹਨੂੰ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭਾਜੀ ਹੁਣੀ ਆਪਣੇ ਤੱਕ ਇਹ ਪਹੁੰਚੇ ਆ ਤੇ ਇਹਨਾਂ ਨੇ ਆਪਾਂ ਨੂੰ ਭਰੋਸਾ ਦਿਵਾਇਆ ਕਿ ਹੁਣ ਆਪਾਂ ਜਿੱਦਾਂ ਕਿ ਕੱਲ ਤੋਂ ਬੰਨ ਬੰਨਣਾ ਸ਼ੁਰੂ ਕਰ ਦੇਣਾ ਵਾ, ਉੱਥੇ ਲਾਈਟ ਦਾ ਕੋਈ ਪ੍ਰਬੰਧ ਨਹੀਂਗਾ। ਤੇ ਇਹ ਭਾਜੀ ਹੁਣੀ ਆਪਣੇ ਤੱਕ ਸੋਲਰ ਵਾਲੀਆਂ ਲਾਈਟਾਂ ਲੈ ਕੇ ਆਪਣੇ ਤੋਂ ਇੱਕ ਅੱਧੇ ਦਿਨ ਤੱਕ ਪਹੁੰਚਣਗੇ, ਤੇ ਜੋ ਕਿ ਆਪਾਂ ਲਾਈਟਾਂ ਮਤਲਬ ਉਸ ਬੰਨ ਤੇ ਪ੍ਰੋਪਰ ਦੋਨੋਂ ਤਰੀਕੇ ਤੇ ਲਾ ਕੇ ਤੇ ਉੱਥੇ ਲਾਈਟ ਦਾ ਪ੍ਰਬੰਧ ਕਰਕੇ ਦੇਣਗੇ। ਤੇ ਹੁਣ ਇਸ ਟਾਈਮ ਇਹ ਭਾਜੀ ਹੁਣੀ ਆਪਾਂ ਨੂੰ ਦਸ ਲਾਈਟਾਂ ਦੇ ਕੇ ਆਪਣਾ ਅ, ਆਪਣੇ ਨਗਰ ਦੇ ਵਿੱਚ ਚੱਲਿਆ, ਜੋ ਕਿ ਇਹ ਸਾਰੀਆਂ ਪੈਨਲ ਵਾਲੀਆਂ ਲਾਈਟਾਂ ਵਾ। ਤੇ ਸਾਰੇ ਨਗਰ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ ਵੀਰੇ, ਧੰਨਵਾਦ ਆ ਕੋਈ ਨਹੀਂਗਾ, ਅਸੀਂ ਤੁਹਾਡੇ ਨਾਲ ਖੜੇ ਆ। ਅਸੀਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੇ, ਮਤਲਬ ਕਿ ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਕਿਉਂਕਿ ਅਸੀਂ ਸਾਡਾ ਖੂਨ ਦਾ ਰਿਸ਼ਤਾ ਵਾ, ਸਾਡਾ ਜਨਮ ਭੌਂ ਦਾ ਰਿਸ਼ਤਾ ਵਾ। ਇਹ ਕਰਕੇ ਅਸੀਂ ਜਿਹੜੇ ਸਾਰੇ ਜਾਣੇ ਆ ਇੱਕ ਦੂਜੇ ਦਾ ਸਾਥ ਆ। ਕੋਈ ਵੀ ਪੰਜਾਬ ਤੇ ਆਫਤ ਆਉਂਦੀ ਆ, ਸਾਰੇ ਅਸੀਂ ਇੱਕ ਆ। ਪੰਜਾਬ ਤੋਂ ਬਾਹਰ ਬੈਠੇ ਜਿਹੜੇ ਲੋਕ ਆ, ਉਹਨਾਂ ਨੂੰ ਵੀ ਦੁੱਖ ਇੰਨਾ ਵਾ ਕਿ ਜਿੰਨਾ ਤੁਹਾਨੂੰ ਇੱਥੇ। ਉਹ ਤੁਹਾਡੇ ਨਾਲ ਖੜੇ ਆ, ਹਰ ਟਾਈਮ ਤੁਹਾਡੇ ਨਾਲ ਆ ਵੀਰੇ।
ਇੱਧਰ ਮਾੜੇ।
ਲਓ ਜੀ, ਹੁਣ ਆਪਾਂ ਕਿਸ਼ਤੀ ਲੱਦ ਕੇ, ਬੋਟ ਲੱਦ ਕੇ ਆਪਾਂ ਆਪਦਾ ਲੈ ਕੇ ਚਾਲੇ ਵਾਲੇ ਆ। ਤੇ ਉਹ ਬੁੜੀਆਂ ਨੂੰ ਪਤਾ ਨਹੀਂ ਕੀ ਫੱਟ ਜਾ ਪੈ ਗਿਆ ਵਿੱਚ ਆਪਣੇ ਨਾਲ। ਵਾਹਿਗੁਰੂ। ਲਓ ਜੀ, ਹੁਣ ਆਪਾਂ ਆ ਚੁੱਕੇ ਆ ਪਿੰਡ ਸਾਂਗਰਾ। ਇੱਥੋਂ ਆਪਾਂ ਤਾਂ ਆਪ ਸਭ ਸੰਗਤਾਂ ਨੂੰ ਪਤਾ ਹੀ ਆ ਵੀ ਹੁਣ ਆਲੀ ਕਲਾਂ ਤੇ ਆਲੀ ਖੁਰਦ ਵਾਲਾ ਬੰਨ ਬੰਨਣਾ ਸ਼ੁਰੂ ਹੋ ਜਾਣਾ ਵਾ। ਤੇ ਹੁਣ ਉਹਦੇ ਵਾਸਤੇ ਆਪਾਂ ਨੂੰ ਉੱਥੇ ਬੋਰਡ ਦੀ ਲੋੜ ਪੈਣੀ। ਬਾਬਾ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਵੱਲੋਂ ਆ ਬੋਰਡ ਇੱਥੋਂ ਪ੍ਰੋਵਾਈਡ ਕਰਾਇਆ ਗਿਆ ਵਾ। ਤੇ ਆ ਖਾਲਸਾ ਐਡ ਵੱਲੋਂ ਇੱਥੇ ਚੋਕਰ ਵਰਤਾਈ ਜਾ ਰਹੀ ਆ ਇੱਥੇ ਹੜ੍ਹ ਪੀੜਤਾਂ ਨੂੰ ਬਾਊਪੁਰ ਦੀ ਹੈ। ਤੇ ਤੇ ਆਪਾਂ ਹੁਣ ਇੱਥੋਂ ਲੈ ਕੇ ਬੋਰਡ ਬਾਬਾ ਜੀ ਦਾ ਚਾਲਾ ਪਾ ਲਿਆ ਵਾ। ਤੇ ਆਹ ਬਾਕੀ ਤੁਸੀਂ ਸਾਂਗਰਾ ਬਾਊਪੁਰ ਦਾ ਹਾਲਾਤ ਵੇਖ ਸਕਦੇ ਹੋ ਤੁਸੀਂ, ਬੜੇ ਬੱਤਰ ਆ। ਹੁਣ ਇਹ ਪਾਣੀ।
ਤੇ ਵੀਰ ਹੋਣੀ ਮਿੱਟੀ ਲੈ ਕੇ ਆਏ ਸੀ ਫਤਿਹਗੜ੍ਹ ਸਾਹਿਬ ਤੋਂ, ਤੇ ਜਿਹੜਾ ਆਪਣਾ ਸੈਲਰ ਵਾਲਾ ਰਾਹ ਵਾ, ਉੱਥੇ ਟਰਾਲਾ ਇੱਕ ਬੰਦੇ ਨੇ ਬਹਿ ਗਿਆ ਸਾਰਾ ਹੀ। ਹੁਣ ਖਾਲੀ ਕਰਤਾ ਮਸ਼ੀਨ ਨਾਲ ਤੇ ਹੁਣ ਕੱਢ ਕੇ ਵੇਹਣੇ ਜੇ ਨਿਕਲ ਗਿਆ ਤੇ। ਮਿੱਟੀ ਦੀ ਸੇਵਾ ਆਲੀ ਕਲਾਂ ਉਹ ਲਾਉਂਦੇ ਹੁਣ ਗੁਰਦੁਆਰਾ ਸਾਹਿਬ। ਇੱਕ ਟਰਾਲਾ ਤੇ ਰਾਹ 'ਚ ਹੀ ਖਾਲੀ ਕਰਨਾ ਪਿਆ ਨਾ, ਫਸ ਗਿਆ ਟਰਾਲਾ ਰਾਹ ਵਿੱਚ, ਫਿਰ ਉਹ ਖਾਲੀ ਕਰਨਾ ਪਿਆ ਸਾਨੂੰ ਉੱਥੇ ਹੀ। ਹੁਣ ਇੱਕ ਟਰਾਲਾ ਆਪਾਂ ਲੈ ਆਂਦਾ ਇੱਥੇ।